ਆਏ, ਆਹ 1.5 ਲੀਟਰ ਆ ਪੂਰਾ।
ਛੱਡ ਦੋ।
ਛੱਡ ਨਹੀਂ ਸਾਰਾ ਪਿਆ।
ਛੱਡ ਦੋ ਪਲੀਜ਼।
ਆ ਦੇ ਮੂੰਹ ਤੇ।
ਮੰਮੀ।
ਹਾਂ।
ਭਾਬੀ ਵਾਲੇ ਫੋਨ ਤੇ ਫੋਨ ਆਈ ਜਾਂਦੇ ਆ।
ਨਹੀਂ, ਬੰਦ ਕਰ ਦਿੰਦੀ।
ਉਹ ਤਾਂ ਮੈਂ ਬੰਦ ਕਰਤਾ, ਹੁਣ ਮੇਰੇ ਵਾਲੇ ਤੇ ਆਈ ਜਾਂਦੇ ਆ।
ਨਹੀਂ, ਇਹ ਵੀ ਬੰਦ ਕਰ ਦੇ, ਆਪੇ ਭੌਂਕ ਕੇ ਹਟ ਜਾਣਗੇ।
ਮੈਨੂੰ ਤਾਂ ਡਰ ਲੱਗੀ ਜਾਂਦਾ, ਕੁਛ ਗਲਤ ਤਾਂ ਨਹੀਂ ਕਰਤਾ ਆਪਾਂ?
ਨਹੀਂ ਬਸ, ਨਹੀਂ ਬਸ, ਤੈਨੂੰ ਡਰ ਲੱਗੀ, ਤੈਨੂੰ ਡਰ ਕਾਹਦਾ? ਅਸੀਂ ਬੈਠੇ ਆ ਨਾ, ਜਿਹੜਾ ਕੁਛ ਹੋਊਗਾ ਵੇਖੀ ਜਾਊਗੀ। ਡਰ ਲੱਗੀ ਜਾਂਦਾ ਇਹਨੂੰ।
ਟਿੰਕੂ।
ਹਾਂਜੀ।
ਪੁੱਤ, ਉਰੇ ਆ।
ਹਾਂਜੀ।
ਪੁੱਤ, ਤੇਰੀ ਭੈਣ ਦਾ ਫੋਨ ਨਹੀਂ ਲੱਗਦਾ ਹੈਗਾ।
ਮੈਂ ਲਾ ਕੇ ਦਾ ਖੜ ਜੀਜੂ ਨੂੰ।
ਦੇਖ ਲਾ ਕੇ, ਮੈਨੂੰ ਚਿੰਤਾ ਹੋਈ ਪਈ ਐ।
ਲਾਨਾ।
ਇਹਨਾਂ ਨੇ ਵੀ ਦੁਖੀ ਕਰ ਮਾਰਿਆ। ਹੈਲੋ।
ਹਾਂਜੀ ਜੀਜੂ, ਫੋਨ ਨਹੀਂ ਚੱਕ ਰਹੇ ਤੁਸੀਂ।
ਉਹ ਤੇਰਾ ਫੋਨ ਚੱਕਣ ਨੂੰ ਵਿਹਲੇ ਆ ਅਸੀਂ, ਹੋਰ ਕੰਮ ਹੈ ਨਹੀਂ ਸਾਨੂੰ ਕੋਈ?
ਮੈਂ ਉੱਧਰ ਵੀ ਘਰੇ ਵੀ ਫੋਨ ਲਾਏ ਜੀਜੂ, ਤੇ ਨਾਲੇ ਘਰੇ ਦੀਦੀ ਨੂੰ ਵੀ ਲਾਏ ਸੀਗੇ, ਉਹ ਵੀ ਨਹੀਂ ਚੱਕ ਰਹੀ ਹੈਗੀ।
ਉਹ ਮੈਨੂੰ ਕੀ ਪਤਾ ਤੇਰੀ ਭੈਣ ਦਾ?
ਘਰੇ ਹੀ ਹੋਣੀ ਆ, ਹੋਰ ਕਿੱਥੇ ਜਾਣਾ ਦੀਦੀ? ਜੀਜਾ ਤੇ ਗੱਲ ਤਾਂ ਕਰਾ ਦੇ ਮੇਰੀ ਉਹਦੇ ਨਾਲ।
ਉਹ ਕੁਛ ਖਾ ਪੀ ਕੇ ਉਧਰ ਪਈ ਆ, ਕਦੇ ਕੁਛ ਖਾ ਲਿਆ, ਕਦੇ ਕੁਛ ਖਾ ਲਿਆ।
ਕੀ ਖਾਧਾ ਉਹਨੇ?
ਸਾਨੂੰ ਕੀ ਪਤਾ ਕੀ ਖਾਧਾਗਾ।
ਖਾਧਾ ਕਿ ਖਵਾਤਾ ਜੀਜਾ ਤੁਸੀਂ?
ਓਏ, ਅਸੀਂ ਕੀ ਖਵਾਉਣਾ ਸੀ? ਤੂੰ ਸਾਡੇ ਤੇ ਇਲਜ਼ਾਮ ਲਾਉਣਾ ਹੈ?
ਤੇ ਤੁਹਾਡੇ ਕੋਲੇ ਜੀਜਾ ਜੀ, ਤੁਹਾਡੇ ਤੇ ਇਲਜ਼ਾਮ ਲੱਗੂਗਾ।
ਸਾਨੂੰ ਨੀ ਪਤਾ ਕੀ ਖਾਧਾ, ਉਹ ਤਾਂ ਲੈ ਆ ਉਹਦੀ ਭੈਣ ਨੂੰ ਆ ਕੇ ਤੂੰ।
ਕੋਈ ਨਾ, ਫਿਰ ਆ ਗਏ ਜੀਜਾ ਫਿਰ ਅਸੀਂ ਦੱਸ।
ਲੈ ਜਾ, ਲੈ ਜਾ ਕੇ ਤੂੰ।
ਠੀਕ ਆ, ਆ ਗਿਆ ਫਿਰ ਤੁਰ। ਮੰਮੀ ਨੂੰ ਕਹਿ ਦਵਾਂ, ਮੈਂ ਆ ਕੇ ਲੈ ਜਾਣਾ।
ਵੱਡਾ ਆ।
ਵੇ ਫੋਨ ਹੀ ਵੇਖੀ ਜਾਨਾ, ਉਹਦਾ ਵੀ ਕੁਛ ਕਰਦੇ ਹੁਣ।
ਉਹ ਕਰ ਦਿਆਂਗੇ ਬੇਬੇ, ਕਿਉਂ ਡਰਦੀ ਰਹਿੰਦੀ ਹੈ ਤੂੰ? ਮੈਂ ਹੈਗਾ ਨਾ।
ਕੀ ਵੇ ਡਰਦੀ ਰਹਿਨੀ ਐ? ਉਹ ਜਿਹੜਾ ਕੰਮ ਕਰਨਾ ਸੀ ਕਰਤਾ, ਉਹ ਨਾ ਹੋਵੇ ਕਿਤੇ ਫਸ ਗਿਆ ਆਪਾਂ। ਉਹਨਾਂ ਨੂੰ ਫੋਨ ਫੋਨ ਕਰ ਦਿੰਦਾ।
ਉਹਨਾਂ ਨੂੰ ਮੈਂ ਫੋਨ ਕਰਤਾ, ਮੈਂ ਕਿਹਾ ਆਪਦੀ ਲੈ ਜਾਓ ਚੱਕ ਕੇ, ਸਾਥੋਂ ਨਹੀਂ ਸਾਂਭੀ ਜਾਂਦੀ। ਕਹਿੰਦੇ ਸੀ ਆਵਾਂਗੇ।
ਮੰਮੀ, ਨਾਲੇ ਭਾਬੀ ਤੜਫੀ ਜਾਂਦੀ ਹੈਗੀ।
ਹਾਂ, ਤੜਫੀ।
ਉਹਨਾਂ ਦੇ ਫੋਨ ਤੇ ਫੋਨ ਮੈਨੂੰ ਵੀ ਆਈ ਜਾਂਦੇ ਹੈਗੇ, ਮੈਂ ਤਾਂ ਫੋਨ ਨਹੀਂ ਚੱਕਿਆ ਉਹਨਾਂ ਦਾ।
ਉਹ ਕੁੜੀਏ, ਤੂੰ ਫਿਕਰ ਨਾ ਕਰ, ਮੈਂ ਉਹਨਾਂ ਨੂੰ ਕਹਿਤਾ ਵੀ ਲੈ ਜਾਓ ਆਵਦੀ ਚੱਕ ਕੇ, ਲੈ ਜਾਣਗੇ ਆਪੇ, ਐਵੇਂ ਨਾ ਡਰਿਆ ਕਰੋ।
ਵੀਰੇ, ਨਹੀਂ, ਡਰ ਤਾਂ ਲੱਗਦਾ ਹੀ ਆ, ਹੁਣ ਉਹ ਤੜਫੀ ਜਾਂਦੀ ਹੈ ਇੰਨਾ, ਨਾ ਉਧਰ ਨਾ ਉਧਰ ਵਿਚਾਲੇ ਪਈ ਆ।
ਉਹ ਯਾਰ, ਤੁਸੀਂ ਇੰਨਾ ਡਰਦੇ ਹੋ, ਮੈਨੂੰ ਵੀ ਫਸਾ ਦੋਗੇ ਮੇਰੀ ਤੁਸੀਂ। ਮੈਂ ਤਾਂ ਨਵੀਂ ਬਹੂ ਦੀਆਂ ਰੋਟੀਆਂ ਖਾਣੀਆਂ, ਤੁਸੀਂ ਮੈਨੂੰ ਜੇਲ੍ਹ ਦੀਆਂ ਖਵਾਓਗੀਆਂ।
ਵੇ ਨਵੀਂ ਬਹੂ ਦੀਆਂ ਰੋਟੀਆਂ ਖਾਣੀਆਂ ਆ, ਗਵਾਂਢਣ ਵੀ ਪੁੱਛਦੀ ਸੀ ਤੁਹਾਡੀ ਬਹੂ ਕਿੱਥੇ ਐ?
ਉਹ ਗਵਾਂਢੀਆਂ ਦੀ ਤਾਂ ਆਦਤ ਹੀ ਹੁੰਦੀ ਹੈ ਲੋਕਾਂ ਦੇ ਘਰਾਂ ਚੋਂ ਝਾਕਣਾ, ਇਹ ਪਰਵਾਹ ਨਾ ਕਰਿਆ ਕਰੋ ਉਹਨਾਂ ਦੀ। ਕੋਈ ਗੱਲ ਨਹੀਂ, ਦੇਖ ਲਾਂਗੇ ਜਿਹੜਾ ਹੋਊਗਾ। ਹੁਣ ਆਪਾਂ ਜਿਹੜਾ ਕੰਮ ਕਰਨਾ ਸੀ ਕਰਤਾ, ਹੁਣ ਡਰਨ ਦੀ ਲੋੜ ਨਹੀਂ, ਬੇਫਿਕਰ ਹੋ ਕੇ ਬੈਠੇ ਰਹੋ, ਜਿਹੜਾ ਹੋਊਗਾ ਦੇਖੀ ਜਾਊਗੀ।
ਚੱਲ ਠੀਕ ਆ, ਜੇ ਹੁਣ ਉਹਨਾਂ ਦਾ ਫੋਨ ਆਇਆ, ਫੋਨ ਚੱਕ ਲਈ, ਠੀਕ ਆ?
ਚੱਕ ਲੈ, ਚੱਕ ਲੈ, ਮੈਂ ਕਹਤਾ ਆ ਜਾਓ, ਆ ਜਾਓ, ਮੈਂ ਨੀ ਡਰਦਾ, ਮੈਂ ਦੇਖੀ ਹੋ ਕਹਿੰਦੇ ਸੀ ਅਸੀਂ ਆਵਾਂਗੇ, ਕਿਹੜਾ ਆਉਣਾ ਨੇ, ਭਕਾਈ ਮਾਰਦੇ ਫੋਨ ਤੇ।
ਆਉਂਦੇ ਆ ਫਿਰ? ਚੱਲ ਠੀਕ ਆ ਭਾਈ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ।
ਉਹ ਕਿਉਂ ਡਰਦੀ?
ਭੈਣ, ਕਿੱਥੇ ਆ ਸਾਡੀ ਕੁੜੀ?
ਉਹ ਪਈ ਹੈ ਤੁਹਾਡੀ ਕੁੜੀ ਅੰਦਰ। ਤੁਹਾਡੀ ਕੁੜੀ ਕਿੱਥੇ ਹੋਣੀ ਸੀਗੀ? ਨਿੱਤ ਨਿੱਤ ਦੇ ਡਰਾਮੇ ਸਾਤੋਂ ਸੂਤ ਨਹੀਂ ਆਉਂਦੇ, ਲੈ ਜਾਓ ਆਪਦੀ ਨੂੰ।
ਨੇ ਨਿੱਤ ਦਾ ਡਰਾਮੇ, ਉਹਨੇ ਡਰਾਮੇ ਕੀ ਕੀਤੇ ਆ?
ਉਹ ਕਦੇ ਕੁਛ ਖਾ ਲੈਂਦੀ, ਕਦੇ ਕੁਛ ਖਾ ਲੈਂਦੀ ਹੈ, ਸਾਥੋਂ ਨੀ ਸਮਝ ਆਉਂਦੀ।
ਖੇਡੋ ਤੁਹਾਡੀ ਕੁੜੀ ਨੇ, ਜਿੱਦਾਂ ਦੇ ਅਸੀਂ ਲਾਏ ਆ, ਜ਼ਿੰਦਗੀ ਖਰਾਬ ਕਰਤੀ ਮੇਰੀ ਉਹਨੇ। ਜਾ ਦੇਖ ਲਓ ਜਾ ਕੇ ਇਹਨੂੰ।
ਨਾ ਸਾਡਾ ਕੋਈ ਖਾਣਾ ਨਾ ਪੀਣਾ ਕੋਈ।
ਖਾਣਾ ਪੀਣਾ ਹਰਾਮ ਕਰਤਾ ਸਾਡਾ ਤੁਸੀਂ। ਕਿਹੋ ਜੀ ਸਾਡੇ ਬੰਦੇ ਪਾਈ ਗਏ।
ਆ ਗਏ ਕੁੜੀ ਦੇ ਹਮਾਰੇ ਤੇ। ਚੱਲ ਵੇ, ਆਪਾਂ ਵੀ ਵੇਖ ਲਈਏ।
ਚੱਲ ਬੇਬੇ, ਕਿਤੇ ਹੋਰ ਨਾ ਕੋਈ ਪੰਗਾ ਪਾ ਲੈਣ ਉਹ।
ਐਂ ਕਿਵੇਂ ਪੰਗਾ ਪਾ ਲੈਣਗੇ ਵੇ? ਆਪਾਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ।
ਸਹੀ ਗੱਲ ਹੈ।
ਪੱਕਾ ਕੰਮ ਕਰਕੇ ਫੇਰ ਚੱਕਣ ਦੇਵਾਂਗੇ।
ਚੱਲ ਚੱਲ, ਦੇਖੀਏ ਕੀ ਕਰਦੇ ਆ।
ਚੱਲ।
ਲੈ।
ਕੀ ਹੋਇਆ ਭੈਣੇ?
ਕਿਵੇਂ ਤੜਫੀ ਜਾਂਦੀ ਹੈ ਕੁੜੀ।
ਇਹਨੂੰ ਹਸਪਤਾਲ ਲੈ ਕੇ ਚੱਲੋ।
ਗੱਗੂ, ਕੀ ਹੋਇਆ ਪੁੱਤ?
ਗੱਗੂ।
ਗੱਗੂ।
ਦੀਦੀ।
ਗੱਗੂ, ਕੀ ਹੋਇਆ?
ਦੀਦੀ।
ਕੁੜੀ ਮੇਰੀ ਤੜਫੀ ਜਾਂਦੀ, ਹਸਪਤਾਲ ਵੀ ਨਹੀਂ ਲੈ ਕੇ ਗਏ। ਐਡੇ ਚੰਦਰੇ ਆ ਇਹ।
ਕਿੱਡੇ ਵੈਰੀ।
ਜੇ ਤੁਹਾਡੀ ਧੀ ਨੂੰ ਏਦਾਂ ਹੋਵੇ ਤਾਂ ਫੇਰ ਤੁਹਾਨੂੰ ਕਿੰਨੀ ਤਕਲੀਫ ਹੋਵੇ, ਕਿੰਨੀ ਅੱਗ ਲੱਗੇ ਤੁਹਾਨੂੰ। ਮੇਰੀ ਕੁੜੀ ਤੜਫਦੀ ਛੱਡਤੀ, ਅੰਦਰ ਕੱਲੀ ਪਾ ਰੱਖੀ ਆ। ਹਸਪਤਾਲ ਲੈ ਕੇ ਚੱਲੋ ਕੁੜੀ ਨੂੰ।
ਚਲੋ ਚਲੋ, ਚੱਕੋ।
ਚੱਕੋ।
ਵੇਖ ਕੇ ਕੀ ਕਰਦੇ।
ਬੋਲੋ।
ਭੈਣ ਜੀ, ਤੁਹਾਨੂੰ ਸ਼ਰਮ ਨਹੀਂ ਆਈ? ਕੁੜੀ ਤੜਫੀ ਜਾਂਦੀ ਅੰਦਰ ਤਾਂ ਤੁਸੀਂ ਮੈਨੂੰ ਹਸਪਤਾਲ ਨਹੀਂ ਲੈ ਕੇ ਗਏ। ਜੇ ਤੁਹਾਡੀ ਧੀ ਨਾ ਹੋਵੇ ਏਦਾਂ ਤਾਂ ਫੇਰ ਹੈਂ?
ਬਸ ਨੀ ਬਸ, ਵੱਡੀ ਸ਼ਰਮ ਵਾਲੀ, ਕੀ ਸਿਖਾ ਕੇ ਤੋਰਿਆ ਇਹਨੂੰ? ਨੀ ਤੀਜੇ ਦਿਨ ਕੁਛ ਨਾ ਕੁਛ ਖਾ ਲੈਂਦੀ, ਇਹਦੇ ਡਰਾਮੇ ਨੀ ਸੂਤ ਆਉਂਦੇ। ਅਸੀਂ ਇਹਦਾ ਕੀ ਕਰਗੇ ਰੋਜ਼ ਰੋਜ਼?
ਸਾਡੇ ਕੋਲ ਵੀ ਤਾਂ ਰਹਿੰਦੀ ਸੀ ਪਹਿਲਾਂ, ਤਾਂ ਕਦੇ ਕੁਝ ਖਾਇਆ ਨਹੀਂ ਇਹਨੇ ਹੈ, ਤੁਹਾਡੇ ਕੋਲੇ ਆ ਕੇ ਖਾਣ ਲੱਗ ਗਈ।
ਵੇ ਪਹਿਲਾਂ ਤੁਹਾਡੇ ਘਰੇ ਰਹਿੰਦੀ ਹੋਣੀ ਆ, ਸਹੁਰਿਆਂ ਦੇ ਘਰੇ ਤਾਂ ਪਤਾ ਲੱਗਦਾ।
ਚਲੋ ਇਹਨੂੰ ਲੈ ਕੇ ਚਲੋ ਹਸਪਤਾਲ ਲੈ ਕੇ ਚੱਲੋ, ਹਸਪਤਾਲ।
ਭੈਣੇ, ਤੇਰੀ ਧੀ ਨੇ ਵੀ ਜਾਣਾ ਗਾਹਾਂ, ਅਗਲੇ ਘਰ ਤੇਰੀ ਧੀ ਨੇ ਵੀ ਜਾਣਾ।
ਕੋਈ ਨਹੀਂ, ਮੇਰੀ ਧੀ ਜਾਊਗੀ ਉਦੋਂ ਵੇਖੀ ਜਾਊਗੀ।
ਫੇਰ ਤੂੰ ਦੇਖੀ ਕੀ ਹਾਲ ਹੁੰਦਾ ਵਾ।
ਵੇਖੀ
ਇਹਨੂੰ ਹਸਪਤਾਲ ਲੈ
ਕੁੜੀ ਮੇਰੀ ਬੇਜ਼ੁਬਾਨ ਧੀ ਮੇਰੀ, ਰੱਬ ਦਾ ਨਾਮ ਲੈਣ ਵਾਲੀ, ਜਿਹੜੀ ਤਾਂ ਤੂੰ ਆਹ ਹਾਲ ਕਰਤਾ।
ਸਾਡਾ ਜੀਣਾ ਹਰਾਮ ਕਰਤਾ ਤੁਹਾਡਾ ਰੱਬ ਦਾ ਨਾਮ ਲੈਣ ਵਾਲੀ ਧੀ ਨੇ। ਲੈ ਜਾ ਉਹਨੂੰ ਚੱਕ ਕੇ ਇੱਥੋਂ।
ਚਲੋ ਯਾਰ, ਇਹਨੂੰ ਲੈ ਕੇ ਚਲੋ।
ਅਸੀਂ ਤਾਂ ਲਿਜਾਵਾਂਗੇ ਹਸਪਤਾਲ, ਸਾਡੀ ਤਾਂ ਧੀ ਆ।
ਮੈਨੂੰ ਸੂਤ ਆਉਂਦੇ ਲੈ ਜਾ, ਲੈ ਜਾ।
ਚੱਲ ਪੁੱਤ। ਚੱਲ।
ਕਰਕੇ ਡਰਾਮੇ ਦਿਖਾਉਂਦੀ ਆ ਸਾਨੂੰ ਰੋਜ਼ ਰੋਜ਼ ਇਹ।
ਚੱਲ ਪੁੱਤ ਚੱਲ।
ਬੇਬੇ, ਮੈਨੂੰ ਲੱਗਦਾ ਆਪਾਂ ਗਲਤ ਕੰਮ ਕਰ ਲਿਆ, ਕੁੜੀ ਨੂੰ ਲੈ ਕੇ ਜਾਵਾਂਗੇ, ਫਸਾਣ ਦੇਣਾ ਆਪਾਂ ਨੂੰ।
ਵੇ ਐ ਕਿਵੇਂ ਫਸਾ ਦੇਣਗੇ? ਐਵੇਂ ਨਾ ਮੋਕ ਮਾਰੀ ਜਾ, ਆਪਾਂ ਪੱਕਾ ਕੰਮ ਕਰਾਂਗੇ।
ਇੰਤਜ਼ਾਮ ਕਰ ਲੈਣੀ, ਆਪਾਂ ਨੂੰ ਫਸਾਣਗੇ।
ਐ ਕਰਨੀ ਕੁੜੀ ਦੇ ਅੰਦਰ ਡੇਰੇ ਚੱਕ।
ਇਹ ਮੈਨੂੰ ਖਰਾਬ ਲੱਗਦੇ ਨੇ ਇਰਾਦੇ, ਠੀਕ ਨਹੀਂ ਗੇ।
ਵੇ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਨਾ ਡਰੀ ਜਾ।
ਚੱਲ ਦੇਖ ਲਾ ਤੂੰ, ਕੋਈ ਗੱਲ ਕਰਦੇ।
ਆਹੋ, ਕੋਈ ਚੁੱਪ ਕਰ, ਜਿਹੜਾ ਹੋਣਾ ਸੀ ਹੋ ਗਿਆ ਹੁਣ।
ਉਹ ਤਾਂ ਮੈਨੂੰ ਲੱਗਦਾ ਕੰਮ ਔਖਾ ਹੀ ਹੈ।
ਸਾਈਨ ਕਰਾਉਂਦੇ ਆ।
ਠੀਕ ਹੈ, ਠੀਕ ਹੈ। ਹਾਂ।
ਜਾਣ ਨਹੀਂ ਦੇਣਾ, ਕਦਮ ਨਹੀਂ ਚੱਕਣ ਦੇਣਾ ਇੱਕ, ਠੀਕ ਹੈ?
ਸਹੀ ਗੱਲ ਆ, ਆਪਾਂ ਲਿਖਾ ਕੇ ਲਵਾਂਗੇ, ਸਾਡੇ ਕੋਈ ਨਾ ਕੁੜੀ ਲੈ ਜਾਂਦੇ ਲੈ ਜਾਣਾ।
ਸਾਈਨ ਕਰਾ ਕੇ ਲਿਖਾ ਕੇ। ਸਹੀ ਗੱਲ, ਜਾਣੀ ਲੈ ਜਾਣਾ ਉਹਦੀ। ਸੰਭਾਲ ਕੇ ਰੱਖ, ਪਿੱਛੇ ਕਰ ਲਾ।
ਆਇਆ।
ਭੋਰਾ ਸ਼ਰਮ ਹੀ ਹੈ ਨਹੀਂ ਇਹਨਾਂ ਨੂੰ।
ਕਿੱਥੇ ਸ਼ਰਮ ਹੁੰਦੀ ਫਿਰ, ਗੱਲਾਂ ਕਾਹਦੀਆਂ ਸੀਗੀਆਂ?
ਆ ਜਾਂਦੇ ਨੇ।
ਉਹ ਗੱਲ ਸੁਣੋ ਮੇਰੀ, ਕੁੜੀ ਤੁਸੀਂ ਐ ਨਹੀਂ ਲੈ ਜਾ ਸਕਦੇ, ਪਹਿਲਾਂ ਸਾਨੂੰ ਸਾਈਨ ਕਰਕੇ ਲਿਖ ਕੇ ਦੇ ਕੇ ਜਾਓ ਵੀ ਕੁੜੀ ਸਹੀ ਸਲਾਮਤ ਤੁਸੀਂ ਸਾਡੇ ਘਰੋਂ ਲੈ ਕੇ ਚੱਲੇ ਹੋ। ਲਿਖੋ ਇੱਥੇ।
ਵੀਰੇ, ਪਹਿਲਾਂ ਸਾਨੂੰ ਇਹਨੂੰ ਹਸਪਤਾਲ ਤਾਂ ਲੈ ਜਾਂਦੇ, ਫੇਰ ਹੀ ਅਸੀਂ ਆ ਕੇ ਤੇਰੇ ਸਾਰੇ ਸਾਈਨ ਕਰ ਦਾਂਗੇ।
ਇਹ ਲੈ ਜਾਓ ਹਸਪਤਾਲ, ਲੈ ਜਾਓ ਹਸਪਤਾਲ।
ਮਾਸੀ, ਤੂੰ ਵੀ ਸਿਆਣੀ ਐ, ਸਾਈਨ ਕਰਨ ਤੋਂ ਪਹਿਲਾਂ ਕਿਤੇ ਇਹਦੇ ਸਾਹ ਸੁੱਕ ਗਏ ਫੇਰ?
ਬੇ ਲੈ ਜੀ, ਅਸੀਂ ਕਦੋਂ ਰੋਕਦੇ ਹਾਂ ਤੈਨੂੰ?
ਪਹਿਲਾਂ ਇਹਨੂੰ ਹਸਪਤਾਲ ਲੈ ਜਾਈਏ।
ਸਾਨੂੰ ਸਾਈਨ ਕਰਕੇ ਦੇ, ਸਾਈਨ ਚਾਹੀਦੇ ਆ।
ਫੇਰ
ਜੇ ਜਾਂਦੀ ਨੂੰ ਕੁਝ ਹੋ ਗਿਆ ਫੇਰ ਕੌਣ ਜ਼ਿੰਮੇਵਾਰ ਆ? ਸਾਨੂੰ ਤਾਂ ਪੁੱਛਾ ਲਓਗੇ ਨਾ। ਸਾਈਨ ਕਰੋ, ਵੀਡੀਓ ਬਣਾ ਕੁੜਕੇ, ਲੈ ਜੀ ਕੁੜਕੇ, ਵੀਡੀਓ ਬਣਾਣੀ।
ਕੁੜੀ ਵੀਡੀਓ ਬਣਾ। ਪਹਿਲਾਂ ਇਹਨੂੰ ਲੈ ਕੇ ਜਾਣ ਦੋ ਮਾਸਾ।
ਪਹਿਲਾਂ ਇੱਥੇ ਲਿਖ ਕੇ ਦੇ ਕੇ ਜਾਓ ਵੀ ਅਸੀਂ ਕੁੜੀ ਨੂੰ ਲੈ ਕੇ ਚੱਲੇ ਆ।
ਸਹੀ ਸਲਾਮਤ ਲੈ ਕੇ ਜਾਓ ਸਾਡੇ ਘਰੋਂ ਕੁੜੀ ਨੂੰ।
ਉਹ ਤੁਹਾਨੂੰ ਕੁਝ ਨਹੀਂ ਹੁੰਦਾ, ਕੋਈ ਗੱਲ ਨਹੀਂ, ਅਸੀਂ ਪੁਲਿਸ ਵਾਲੇ ਪਾਸੇ ਨਹੀਂ ਜਾਂਦੇ ਹੈਗੇ,
ਹਾਂ, ਤੁਸੀਂ
ਵੀਡੀਓ ਬਣਾ।
ਬੇਫਿਕਰ ਹੋ। ਸਾਨੂੰ
ਸਾਨੂੰ ਵੀਰੇ ਜਾਣ ਦਿਓ।
ਬਣਾ
ਕੁੜੀ ਬਚਾ ਲੈਣ ਦਿਓ,
ਠੀਕ ਹੈ ਜੀ।
ਵੀਡੀਓ ਬਣਾ ਤੂੰ।
ਸਾਨੂੰ ਕੁੜੀ ਬਚਾ ਲੈਣ ਦਿਓ,
ਇਹ ਸਾਈਨ ਕਰ ਦਿਓ, ਸਾਈਨ
ਉਹ ਤੁਸੀਂ ਲਿਖ ਕੇ
ਸਾਨੂੰ ਕੁੜੀ ਬਚਾ ਲੈਣ ਦਿਓ ਯਾਰ, ਸਾਈਨ ਕਰ ਦਿਓ ਸਾਨੂੰ।
ਚੁੱਪ ਕਰਕੇ।
ਤਾਂ ਲੈ ਗਏ ਬੇਬੇ।
ਵੇ ਚੰਗਾ ਪਰੇ ਮਗਰੋਂ ਨਹੀਂ ਲੈ ਗਏ ਤਾਂ ਲੈ ਜਾਂਦੇ, ਹੁਣ ਤੋਂ ਡਰੀ ਜਾਂਦਾ।
ਮੰਮੀ, ਭਾਬੀ ਨੂੰ ਤਾਂ ਲੈ ਗਈ ਹੁਣ।
ਨਹੀਂ ਲੈ ਗਏ ਚੰਗਾ ਹੋਗਾ, ਮੈਨੂੰ ਵੀ ਪਤਾ ਲੈ ਗਏ। ਤੂੰ ਵੀਡੀਓ ਬਣਾ ਲਈ? ਬਸ ਆਪਣੇ ਕੋਲ ਪ੍ਰੂਫ ਹੈਗੇ, ਆਪਾਂ ਕੋ ਡਰਦੇ ਐਵੇਂ?
ਹਾਂ, ਮੈਂ ਵੀਡੀਓ ਤਾਂ ਬਣਾ ਲਈ।
ਹਾਂ, ਫੇਰ ਆਪਾਂ ਨੂੰ ਡਰਨ ਦੀ ਕੀ ਲੋੜ ਆ?
ਹਾਂ, ਲੋੜ ਹੀ ਨਹੀਂ ਡਰਨ ਦੀ।
ਦੇਖੀ ਜਾਊ ਜਿਹੜਾ ਹੋਊਗਾ।
ਆਹੋ, ਐਵੇਂ ਨੀ ਡਰੀਦਾ ਹੁੰਦਾ।
ਚਲੋ ਬੈਠੋ ਅੰਦਰ, ਚਲੋ ਅੰਦਰ।
ਚਲੋ।
ਐਵੇਂ ਇੰਨੀ ਨਾ ਫਿਕਰ ਕਰਿਆ ਕਰੋ, ਜਿਹੜਾ ਹੋਊਗਾ ਦੇਖੀ ਜਾਊਗੀ।
ਹਾਂਜੀ ਭੈਣ ਜੀ, ਕੀ ਗੱਲ ਹੋਈ ਹੈ ਕੁੜੀ ਨੂੰ? ਕੀ ਪ੍ਰੋਬਲਮ ਹੋਈ?
ਪਤਾ ਨਹੀਂ ਡਾਕਟਰ ਸਾਹਿਬ, ਸਾਨੂੰ ਤਾਂ ਅਸੀਂ ਇਹਦੇ ਸਹੁਰਿਆਂ ਦੇ ਘਰੋਂ ਲੈ ਕੇ ਆਏ ਆ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ, ਤੁਹਾਡੀ ਕੁੜੀ ਕਹਿੰਦੇ ਬਿਮਾਰ ਹੈ। ਸਾਨੂੰ ਨਹੀਂ ਪਤਾ ਨਹੀਂ ਉਹਨਾਂ ਨੇ ਕੁਝ ਖਵਾਇਆ ਜਾਂ ਨਹੀਂ ਖਵਾਇਆ। ਡਾਕਟਰ ਸਾਹਿਬ, ਸਾਡੀ ਕੁੜੀ ਨੂੰ ਬਚਾ ਲਓ ਡਾਕਟਰ ਸਾਹਿਬ। ਡਾਕਟਰ ਸਾਹਿਬ, ਮੇਰੀ ਇੱਕੋ ਇੱਕ ਧੀ ਆ ਡਾਕਟਰ ਸਾਹਿਬ। ਮੈਂ ਜਿੰਨਾ ਪੈਸਾ ਕਹੋਗੇ ਮੈਂ ਓਨਾ ਲਾ ਦੂੰ, ਇਹਨੂੰ ਪੈਸੇ 'ਚ ਤੋਲ ਦੂੰ ਡਾਕਟਰ ਸਾਹਿਬ। ਵੇਚ ਦੂੰ ਆਪਣਾ ਘਰ ਬਾਰ, ਜ਼ਮੀਨ ਜਾਇਦਾਦ ਸਭ ਵੇਚ ਦੂੰ, ਮੇਰੀ ਕੁੜੀ ਨੂੰ ਬਚਾ ਲਓ ਡਾਕਟਰ ਸਾਹਿਬ। ਡਾਕਟਰ ਸਾਹਿਬ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਡਾਕਟਰ ਸਾਹਿਬ, ਮੇਰੀ ਕੁੜੀ ਨੂੰ ਬਚਾ ਲਓ ਡਾਕਟਰ ਸਾਹਿਬ, ਮੇਰੀ ਕੁੜੀ ਨੂੰ ਬਚਾ ਲਓ, ਮੇਰੀ ਕੁੜੀ ਨੂੰ ਬਚਾ ਲਓ ਡਾਕਟਰ ਸਾਹਿਬ।
ਭੈਣ ਜੀ, ਥੋੜ੍ਹਾ ਚੁੱਪ ਕਰੋ ਤੁਸੀਂ। ਦੇਖੋ, ਤੁਹਾਡੀ ਕੁੜੀ ਨਾਲ ਬਹੁਤ ਧੱਕਾ ਹੋਇਆ। ਆਹ ਦੇਖੋ, ਬਾਹਾਂ 'ਤੇ ਨਿਸ਼ਾਨ ਪਏ ਆ, ਗਲੇ 'ਤੇ ਨਿਸ਼ਾਨ ਪਏ ਹੋਏ ਆ। ਕੋਈ ਬਹੁਤ ਧੱਕੇ ਨਾਲ ਇਹਨਾਂ ਨੂੰ ਜ਼ਹਿਰੀਲੀ ਚੀਜ਼ ਪਿਲਾਈ ਗਈ ਹੈ। ਇਹਨਾਂ ਦੀ ਬਾਡੀ 'ਚ ਪੂਰਾ ਜ਼ਹਿਰ ਫੈਲ ਰੱਖਿਆ ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਟੀਮ ਪੂਰੀ ਲੱਗੀ ਹੋਈ ਹੈ ਤੇ ਚੈੱਕ ਕਰਦੇ ਹਾਂ। ਤੁਸੀਂ 10 ਕੁ ਮਿੰਟ ਬਾਹਰ ਵੇਟ ਕਰੋ ਤੇ ਸਾਡੀ ਟੀਮ ਲੱਗੀ ਹੈ, ਚੈੱਕ ਕਰਕੇ ਤੁਹਾਨੂੰ ਦੱਸ ਦਿੰਦੇ।
ਠੀਕ ਹੈ ਡਾਕਟਰ ਸਾਹਿਬ।
ਹਾਂਜੀ।
ਚੁੱਪ ਕਰ, ਚੁੱਪ।
ਡਾਕਟਰ ਸਾਹਿਬ, ਕਿਵੇਂ ਮੇਰੀ ਕੁੜੀ?
ਦੇਖੋ ਭੈਣ ਜੀ, ਅਸੀਂ ਪੂਰੀ ਬਾਡੀ 'ਚੋਂ ਜ਼ਹਿਰ ਕੱਢਤਾ, ਘੱਟੋ ਘੱਟ 1.5 ਲੀਟਰ ਜ਼ਹਿਰ ਨਿਕਲ ਗਿਆ ਤੇ ਪੂਰੀ ਬਾਡੀ 'ਚ ਜ਼ਹਿਰ ਫੈਲ ਗਿਆ ਇਹਨਾਂ ਦੀ ਤੇ ਹੁਣ ਅੱਗੇ ਬਹੁਤ ਮੁਸ਼ਕਲ ਹੈ।
ਮੇਰੀ ਧੀ ਤਾਂ ਗੁਰਸਿੱਖ ਸੀ, 24 ਘੰਟੇ ਪਾਠ ਕਰਨ ਵਾਲੀ ਸੀਗੀ। ਡਾਕਟਰ ਸਾਹਿਬ, ਇੰਨਾ ਧੱਕਾ ਕਿਉਂ ਕੀਤਾ ਉਹਨਾਂ ਨੇ? ਮੇਰੀ ਧੀ ਨਾਲ ਹੀ ਕਿਉਂ ਕੀਤਾ? ਮੇਰੀ ਧੀ ਨੂੰ ਕਿਉਂ ਉਹਨਾਂ ਨੇ ਚੁਣਿਆ?
ਚਲੋ ਭੈਣ ਜੀ, ਹੁਣ ਤੁਸੀਂ 10 ਮਿੰਟ ਬਾਹਰ ਵੇਟ ਕਰੋ। ਪੂਰੀ ਬਾਡੀ 'ਚੋਂ ਜ਼ਹਿਰ ਕੱਢਤਾ ਸੀ ਤੇ ਹੁਣ ਤਾਂ ਪਰਮਾਤਮਾ ਦੇ ਹੱਥ ਆ ਜੋ ਵੀ ਹੈ, ਕੁਛ ਨਹੀਂ ਕਰ ਸਕਦੇ।
ਹੇ ਮੇਰੇ ਮਾਲਕਾ, ਇਹੋ ਜਿਹੇ ਪਾਪੀ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਦੇ।
ਡਾਕਟਰ ਸਾਹਿਬ।
ਬਾਜੀ, ਮੈਂ ਤੇ ਮੇਰੀ ਟੀਮ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਸੌਰੀ, ਅਸੀਂ ਤੁਹਾਡੀ ਬੱਚੀ ਨੂੰ ਨਹੀਂ ਬਚਾ ਪਾਏ।
ਬਸ ਮੰਮੀ, ਬਸ। ਥੋੜ੍ਹੀ ਦੇਰ ਬਾਅਦ।
ਮਾਂ, ਮੈਨੂੰ ਆਪਣੇ ਨਾਲ ਲੈ ਜਾ।
ਕੀ ਹੋ ਗਿਆ?
ਗੱਗੂ ਦੀ ਯਾਦ ਆਉਂਦੀ ਹੈ ਮੈਨੂੰ, ਗੱਗੂ ਬੁਲਾਈ ਜਾਂਦੀ ਆ।
ਬਸ ਮੰਮੀ।
ਕੋਈ
ਗੱਗੂ ਦੀ ਯਾਦ ਆਉਂਦੀ ਮੈਨੂੰ।
ਮਾਂ, ਮੈਨੂੰ ਆਪਣੇ ਨਾਲ ਲੈ ਜਾ।
ਫੁੱਲਾਂ ਵਰਗੀ ਸੋਹਣੀ ਜ਼ਿੰਦਗੀ ਮਿੱਟੀ ਵਿੱਚ ਮਿਲਾਈ। ਪਾਪੀਆਂ ਨੇ ਦਾਜ ਦੇ ਬਦਲੇ ਬੋਤਲ ਜ਼ਹਿਰ ਦੀ ਪਿਆਈ। ਮਾਪਿਆਂ ਦੀ ਲਾਡਾਂ ਨਾਲ ਪਾਲੀ, ਸਹੁਰਿਆਂ ਮਿੱਟੀ ਵਿੱਚ ਮਿਲਾਈ, ਸਹੁਰਿਆਂ ਮਿੱਟੀ ਵਿੱਚ ਮਿਲਾਈ। ਕਸੋ ਸ਼ਿਕੰਜਾ ਨੱਥ ਪਾ ਦਿਓ ਇਹੋ ਜਿਹੇ ਪਰਿਵਾਰਾਂ ਨੂੰ। ਕਸੋ ਸ਼ਿਕੰਜਾ ਨੱਥ ਪਾ ਦਿਓ ਇਹੋ ਜਿਹੇ ਪਰਿਵਾਰਾਂ ਨੂੰ। ਫਾਂਸੀ ਦੀ ਸਜ਼ਾ ਦੇ ਦਿਓ ਇਹੋ ਜਿਹੇ ਗੱਦਾਰਾਂ ਨੂੰ। ਫਾਂਸੀ ਦੀ ਸਜ਼ਾ ਦੇ ਦਿਓ ਇਹੋ ਜਿਹੇ ਗੱਦਾਰਾਂ ਨੂੰ।